ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਦੂਸਰੀ ਵਾਰ ਮੈਨੂੰ ਸੋਸ਼ਲ ਮੀਡੀਆ ਤੇ ਮੋਰੇ ਆਉਣਾ ਪਿਆ ਲਾਈਵ ਹੋਣਾ ਪਿਆ ਕਿਉਂਕਿ ਆਮ ਆਦਮੀ ਪਾਰਟੀ ਬੋਕਰ ਪਾਰਟੀ ਇੱਕ ਬਹੁਤ ਕੁਲ ਪ੍ਰਚਾਰ ਕਰ ਰਹੀ ਸੋਸ਼ਲ ਮੀਡੀਆ ਦੇ ਉੱਤੇ ਮੇਰਾ ਪੁਰਾਣਾ ਐਨਡੀਪੀਐਸ ਦਾ ਕੇਸ ਕੱਢ ਕੇ ਤੇ ਜਿਵੇਂ ਮੈਂ ਬਹੁਤ ਵੱਡਾ ਕੋਈ ਡਰੱਗ ਮਾਫੀਆ ਹੁੰਨਾ ਵਾਂ ਇਸ ਤਰ੍ਹਾਂ ਦਾ ਪ੍ਰਚਾਰ ਕਿਉਂਕਿ ਉਹਨਾਂ ਦੀ ਨਫ਼ਰਤ ਹੀ ਇੰਨੀ ਅੰਦਰੋਂ ਬੋਲ ਰਹੀ ਆ ਇਹਦੇ ਕਈ ਪੰਨੂ ਛੰਨੂ ਉਹ ਆ ਮੰਤਰੀ ਸੰਤਰੀ ਪੂਰਾ ਜੋਰ ਲਗਾਇਆ ਕਿਸੇ ਤਰੀਕੇ ਨਾਲ ਖੈਰੇ ਨੂੰ ਬਦਨਾਮ ਕਰੀਏ ਤਾਂ ਮੈਂ ਸੋਚਿਆ ਕਿ ਇਸ ਡਵੈਲਪਮੈਂਟ ਤੇ ਮੈਂ ਆਪਣਾ ਪੱਖ ਤੁਹਾਡੇ ਸਾਹਮਣੇ ਰੱਖਦਾ ਖੋਇਆ ਕੀ ਆ ਕਿ ਇੱਕ ਮੇਰਾ ਪੀਐਸਓ ਸੀਗਾ 2015 ਚ ਉਹਦਾ ਉਸ ਵੇਲੇ ਹੈੱਡ ਕਨਸਟੇਬਲ ਜੋਗਾ ਸਿੰਘ ਇੱਕ ਚੰਗੇ ਸਧਾਰਨ ਪਰਿਵਾਰ ਚੋਂ ਬਿਲੋਂਗ ਕਰਦਾ ਸੀਗਾ ਖੇਤੀ ਕਰਦਾ ਸੀਗਾ ਔਰ ਉਹ ਮੇਰੇ ਨਾਲ ਪੀਐਸਓ ਸੀਗਾ 2015 ਜਦੋਂ ਇਹ ਜਿਹੜਾ ਐਨਡੀਪੀਐਸ ਕੇਸ ਜਿਹੜਾ ਬਹੁਤ ਚਰਚਿਤ ਆ ਹੁਣ ਉਸ ਵਕਤ ਮੇਰੀ ਕੌਨਸਟੈਂਸੀ ਦਾ ਇੱਕ ਆਦਮੀ ਫਾਜ਼ਲ ਕਾ ਵਿੱਚ ਜਾ ਕੇ ਕਿਸੇ ਡਰੱਗ ਕੇਸ ਵਿੱਚ ਨਾਮਜ਼ਦ ਹੋ ਗਿਆ ਐਫ ਆਈ ਆਰ ਵਿੱਚ ਤਾਂ ਉਹਨੇ ਮੈਨੂੰ ਕਾਲਾ ਸ਼ੁਰੂ ਕਰ ਦਿੱਤੀਆਂ ਕਾਲ ਕਰਨੇ ਗੁਰਦੇਵ ਸਿੰਘ ਮੇਰੀ ਕੌਨਸਟੈਂਸੀ ਦਾ ਰਹਿਣ ਵਾਲਾ ਲਖਣਕੇ ਪੱਡੇ ਦਾ ਸਰਪੰਚ ਸੀਗਾ ਮਾਰਕੀਟ ਕਮੇਟੀ ਢਿਲਵੰ ਦਾ ਚੇਅਰਮੈਨ ਰਿਆ ਸੀਗਾ ਬਹੁਤ ਪਗੋੜਾ ਜੋਗਾ ਸਿੰਘ ਇਹ ਸਰਾਸਰ ਗਲਤ ਹੈ ਇਹ ਜੋਗਾ ਸਿੰਘ ਨੂੰ ਉਸ ਦਿਨ ਨਾਮਜ਼ਦ ਕੀਤਾ ਜਿਸ ਦਿਨ 28 ਸਤੰਬਰ 2023 ਨੂੰ ਮੈਨੂੰ ਚੰਡੀਗੜ੍ਹ ਤੇ ਘਰੋਂ ਮੈਨੂੰ ਅਰੈਸਟ ਕੀਤਾ ਇਸ ਝੂਠੇ ਕੇਸ ਵਿੱਚ ਉਸ ਦਿਨ ਪਹਿਲੀ ਵਾਰੀ ਨਾਮਜ਼ਦ ਹੋਇਆ ਜੋਗਾ ਸਿੰਘ ਔਰ ਜੋਗਾ ਸਿੰਘ ਨੂੰ ਪਿਛਲੇ 8-9 ਸਾਲ ਤੋਂ ਮੇਰੇ ਨਾਲ ਡਿਊਟੀ ਨਹੀਂ ਕਰ ਰਿਹਾ ਸੀਗਾ ਹੈੱਡ ਕਨਸਟੇਬਲ ਜੋਗਾ ਸਿੰਘ ਰਿਟਾਇਰ ਹੋ ਕੇ ਆਪਣੀ ਜ਼ਿੰਦਗੀ ਪਿੰਡ ਵਿੱਚ ਰਹਿ ਰਿਹਾ ਸੀਗਾ ਔਰ ਉਸ ਨੂੰ ਉਹਦਾ ਬੇਟਾ ਕੋ ਆਸਟ੍ਰੇਲੀਆ ਰਹਿੰਦਾ ਸੀ ਉਹਨਾਂ ਨੇ ਇਹਨੂੰ ਕੋ ਵੀਜ਼ਾ ਭੇਜਿਆ ਤੇ ਕਿਹਾ ਮੇਰੇ ਕੋਲ ਆਣ ਕੇ ਛੁੱਟੀ ਕਰ ਜੋ ਇਹ ਇੰਨਾ ਕੁ ਆਈ ਊਡ ਸੇ ਕਿ ਸਧਾਰਨ ਵਿਅਕਤੀ ਹੋਊਗਾ ਨਾ ਜਿਹਨੂੰ ਪਤਾ ਕਿ ਐਨਡੀਪੀਐਸ ਵਿੱਚ ਮੇਰੇ ਤੇ ਐਫਆਈਆਰ ਦਰਜ ਹੋਈ ਹੈ ਉਹ ਤੇ ਉਹਦੀ ਧਰਮ ਪਤਨੀ ਦਿੱਲੀ ਦੇ 에어ਪੋਰਟ ਤੇ ਆਸਟ੍ਰੇਲੀਆ ਦੀ ਫਲਾਈਟ ਲੈਂਡ ਚਲੇ ਗਏ। ਔਰ ਸ਼ਾਇਦ ਗਏ ਵੀ 휠ਚੇਅਰ ਤੇ ਜੋ ਮੈਨੂੰ ਪਤਾ ਲੱਗਿਆ ਵਾ 휠ਚੇਅਰ ਤੇ ਕਿਉਂਕਿ ਉਹ ਥੋੜਾ ਏਜ ਰਿਲੇਟਿਡ ਵੀ ਹੈ ਔਰ ਉਹਦੇ ਬੰਦਾ ਸਿਹਤ ਵਗੈਰਾ ਠੀਕ ਨਹੀਂ ਸੀਗੀ। ਤੇ ਹੁਣ ਉਹਨੂੰ ਐ ਸ਼ੋਅ ਕੀਤਾ ਜਾ ਰਿਹਾ ਕਿ ਜਵੇਂ ਬਹੁਤ ਵੱਡਾ ਡਾਕੂ ਕਾਬੂ ਇਸ ਜੋਗਾ ਸਿੰਘ ਦਾ ਕਸੂਰ ਸਿਰਫ ਕਾਲ ਰਿਕਾਰਡਸ ਦੇ ਆਧਾਰ ਤੇ ਇਹਨੂੰ ਨਾਮਜ਼ਦ ਕੀਤਾ। ਇਹਦਾ ਕੋਈ ਕਸੂਰ ਨਹੀਂ ਉਸ ਕੇਸ ਵਿੱਚ। ਮੈਂ ਕਹਿ ਰਿਹਾ ਵਾਂ। ਔਰ ਜਿਵੇਂ ਕਿ ਮੇਰਾ ਵੀ ਜਿਹੜਾ ਕੇਸ ਹੈ ਉਹਦੇ ਤਾਂ ਭਗਵੰਤ ਮਾਨ ਆਪ ਗਵਾਹੀ ਦਿੰਦਾ ਰਿਹਾ ਵਾ। ਭਗਵੰਤ ਸਿੰਘ ਮਾਨ ਜਦੋਂ ਆਪੋਜੀਸ਼ਨ ਸੀ 2015 2017 ਚ 15 ਤੱਕ ਕੋਈ ਨਹੀਂ ਸੀਗਾ 17 ਜਦੋਂ ਮੈਂ ਲੀਡਰ ਆਵ ਆਪੋਜੀਸ਼ਨ ਸੀ ਭਗਵੰਤ ਮਾਨ ਦੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਕਿ ਖੈਰਾ ਬਹੁਤ ਮਤਲਬ ਇਹਨਾਂ ਧੱਕਾ ਕੀਤਾ ਜਾ ਰਿਹਾ ਬਦਲਾ ਕੋਈ ਖੈਰਾ ਬੇਗੁਨਾਮ ਆ ਮੈਂ ਪਾਰਲੀਮੈਂਟ ਵਿੱਚ ਕੇਸ ਚੱਕੂ ਉਸੇ ਕੇਸ ਵਿੱਚ ਮੈਨੂੰ ਜਿਹੜਾ ਇਹਨਾਂ ਨੇ 2023 ਦੀ ਸਪਟੰਬਰ 28 ਨੂੰ ਜਿੱਦਨ ਐਫ ਆਈ ਆਰ ਦਰਜ ਕਰਕੇ ਜੋਗਾ ਸਿੰਘ ਦਾ ਨਾਮ ਆਇਆ ਐਫ ਆਈ ਆਰ ਵਿੱਚ ਤੇ 10 ਸਾਲ ਦਾ ਭਗਵਾੜਾ ਕਿੱਥੋਂ ਹੋ ਗਿਆ ਜੀ ਇਹਦਾ ਕੇਸ ਨੂੰ ਹਲੇ 2 ਸਾਲ ਹੋਏ ਨੇ ਅਗਰ ਉਹ ਅਰੈਸਟ ਵੀ ਹੋ ਗਿਆ ਫਰਜ਼ ਕਰੋ ਦੈਨ ਹੀ ਵਿਲ ਅਲਟੀਮੇਟਲੀ ਫੇਸ ਦਾ ਰੂਲ ਆਫ ਲਾਅ ਪਰ ਇੱਥੇ ਗੱਲ ਇੱਕ ਬੜੀ ਇੰਪੋਰਟੈਂਟ ਆਉਂਦੀ ਆ ਕਿ ਖੈਰੇ ਦੀ ਬਦਨਾਮੀ ਕਰਨ ਦਾ ਇਹਨਾਂ ਨੂੰ ਮੌਕਾ ਮਿਲ ਜੇ ਸਹੀ ਕੱਪੜਿਆਂ ਤੋਂ ਬਾਹਰ ਹੋ ਕੇ ਬਦਨਾਮੀ ਕਰ ਰਹੇ ਨੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਦੀ ਡੇਟ ਵਿੱਚ ਐਨਡੀਪੀਐਸ ਦਾ ਮਾਮਲਾ ਜਿਹੜਾ ਮੇਰੇ ਖਿਲਾਫ ਇਹ ਕਰ ਰਹੇ ਨੇ ਪ੍ਰਚਾਰ ਮੇਰੇ ਖਿਲਾਫ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਜੂਨ 2024 ਤੋਂ ਸਟੇ ਕੀਤਾ ਹੋਇਆ ਵਾ ਇਹਨਾਂ ਦੇ ਸਰਕਾਰੀ ਵਕੀਲ ਕੋਲੋਂ ਬਿਆਨ ਲੈ ਕੇ ਜਸਟਿਸ ਬੀਲਾ ਤ੍ਰਿਵੇਦੀ ਸੀ ਜਿਹੜੇ ਰਿਟਾਇਰ ਹੋ ਗਏ ਨੇ ਉਹ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਤੁਸੀਂ ਆ ਦੇਖ ਸਕਦੇ ਹੋ ਆ ਡੇਟ ਆ ਜਿਹੇ ਇਹਦੇ ਚ ਦਿਖਾ ਦਿਓ ਇਹਨਾਂ ਨੂੰ 24 2024 ਦੀ ਆ ਆ ਜਿੱਥੇ ਮੈਂ ਡੇਟ ਲਿਖ ਰਿਹਾ ਆਰਡਰ ਨੂੰ ਅੱਛੇ ਤਰ੍ਹਾਂ ਪੜ ਲਓ ਦੇਖ ਲਓ ਨਿਗਾਹ ਮਾਰੋ ਪਹਿਲਾਂ ਇਹ ਸੁਪਰੀਮ ਕੋਰਟ ਦਾ ਆਰਡਰ ਇੱਥੇ ਕਿਤੇ ਡੇਟ ਆ ਤੇ ਤੁਹਾਨੂੰ ਮੈਂ ਪੜ ਕੇ ਸੁਣਾ ਦਿੰਦਾ ਹੁਣ ਥੋੜਾ ਜਿਹਾ ਆ ਲਓ ਇਹਦਾ ኦਪਰੇਟਿਵ ਪਾਰਟ ਮੈਂ ਪੜ ਦਿੰਦਾ ਅਪਾਨ ਹੀਰਿੰਗ ਦਾ ਕਾਉਂਸਲ ਦ ਕੋਰਟ ਮੇਡ ਦਾ ਫੋਲੋਇੰਗ ਆਰਡਰ ਅਦਾ ਹੁਕਮ ਦੀ ਲਰਨਡ ਸੀਨੀਅਰ ਕਾਉਂਸਲ ਮਿਸਟਰ ਦਵੇ ਜਿਹੜਾ ਸਰਕਾਰ ਲਈ ਪੇਸ਼ ਹੋਇਆ ਜਿਹਨੂੰ ਘੱਟੋ ਘਾਟ ਦਿੱਤਾ ਇਹ 25 ਲੱਖ ਰੁਪਏ ਇੱਕ ਦਿਨ ਦੀ ਫੀਸ ਦਿੰਦਾ ਭਗਵੰਤ ਪਾਨ ਸਾਰੇ ਸਰਕਾਰੀ ਵਕੀਲਾਂ ਦੇ ਉੱਤੋਂ ਦੇ ਦੀ ਲਰਨਡ ਸੀਨੀਅਰ ਕਾਉਂਸਲ ਮਿਸਟਰ ਦਵੇ ਫਦਰ ਰਿਸਪੌਂਡੈਂਟ ਨੰਬਰ 1 ਸਟੇਟ ਪੰਜਾਬ ਸਟੇਟ ਦਾ ਰਿਸਪੌਂਡੈਂਟ ਵਕੀਲ ਕੀ ਕਹਿ ਰਿਹਾ ਵਾ ਸਟੇਟਸ ਔਨ ਇਨਸਟਰਕਸ਼ਨਸ ਥੈਟ ਦੀ ਰਿਸਪੌਂਡੈਂਟ ਸ਼ਲ ਨਾਟ ਪ੍ਰੋਸੀਡ ਫਦਰ ਵਿਦ ਦਾ ਪ੍ਰੋਸੀਡਿੰਗਸ ਬਿਫੋਰ ਦਾ ਟ੍ਰਾਇਲ ਕੋਰਟ ਟਿਲ ਦਾ ਨੈਕਸਟ ਡੇਟ ਮਤਲਬ ਸਰਕਾਰ ਕੋਲੋਂ ਲਿਆ ਬਿਆਨ ਸਰਕਾਰ ਨੇ ਬਿਆਨ ਦਿੱਤਾ ਕਿ ਅਸੀਂ ਅਗਲੀ ਤਰੀਕ ਤੱਕ ਜਦ ਤੱਕ ਸਟੇ ਸੁਪਰੀਮ ਕੋਰਟ ਕੇਸ ਸੁਣ ਰਿਹਾ ਅਸੀਂ ਫਾਜ਼ਿਲਕਾਦੀ ਅਦਾਲਤ ਵਿੱਚ ਇਸ ਐਨਡੀਪੀਐਸ ਮਾਮਲੇ ਨੂੰ ਅੱਗੇ ਨਹੀਂ ਲੈ ਕੇ ਜਾਵਾਂਗੇ ਉੱਥੇ ਮੇਰੀਆਂ ਤਰੀਕਾਂ ਪੈਣੀਆਂ ਬੰਦ ਹੋ ਗਈਆਂ ਸੁਪਰੀਮ ਕੋਰਟ ਉਸ ਕੇਸ ਨੂੰ ਦੁਬਾਰਾ ਦੁਬਾਰਾ ਸੁਣ ਰਿਹਾ ਵਾ ਲਗਾਤਾਰ ਛੁੱਟੀਆਂ ਆ ਗਈਆਂ ਔਰ ਪਿਛਲੇ ਤਿੰਨ ਤਰੀਕਾਂ ਤੇ ਪੰਜਾਬ ਸਰਕਾਰ ਨੇ ਉੱਥੇ ਜਾ ਕੇ ਟਾਈਮ ਲਿਆ ਵਾ ਕਿ ਕਦੀ ਸਾਡਾ ਏਜੀ ਬਦਲ ਗਿਆ ਜੀ ਕਦੀ ਏਜੀ ਬਿਮਾਰ ਹੋ ਗਿਆ ਜੀ ਸਾਨੂੰ ਟਾਈਮ ਦੇ ਦਿਓ ਕਿਉਂਕਿ ਇਹਨਾਂ ਨੂੰ ਲੱਗ ਰਿਹਾ ਵਾ ਕਿ ਕੇਸ ਸਰਾਸਰ ਬੇਬੁਨਿਆਦ ਝੂਠਾ ਵਾ ਔਰ ਇਹ ਸਾਡਾ ਕੇਸ ਜਿਹੜਾ ਸੁਪਰੀਮ ਕੋਰਟ ਨੇ ਅਲਟੀਮੇਟਲੀ ਕਾਸ਼ ਕਰ ਦੇਣਾ ਖੇੜੇ ਖੇੜੇ ਦੇ ਹੱਕ ਵਿੱਚ ਤੇ ਇਹਨੂੰ ਜਿੰਨਾ ਲਟਕਾ ਜਾ ਸਕੇ ਲਟਕਾਜ ਹੁਣ ਕਨਸਟੇਬਲ ਹੈੱਡ ਕਨਸਟੇਬਲ ਜੋਗਾ ਸਿੰਘ ਜਿਹੜਾ ਕਿ ਰਿਟਾਇਰ ਹੋ ਚੁੱਕਿਆ ਪਿਛਲੇ 4-5 ਸਾਲ ਤੋਂ ਸ਼ਾਇਦ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਮੁੜ ਕੇ ਮੇਰੇ ਤੇ ਪ੍ਰਚਾਰ ਵਿੱਚ ਨਾਲ ਮੀਡੀਆ ਲੜਾ ਲਿਆ ਆਮ ਸੌਰੀ ਟੂ ਸੇ ਜਿਹੜਾ ਸ਼ੋਲਡ ਆਊਟ ਮੀਡੀਆ ਜਿਹੜਾ ਬਕਾਊ ਮੀਡੀਆ ਜਿਨੇ ਮੇਰਾ ਪੱਕੀ ਨਹੀਂ ਪੁੱਛਿਆ ਜਿਨੇ ਕੋਸ਼ਿਸ਼ ਨਹੀਂ ਕੀਤੀ ਕਿ ਖੇਰੇ ਨੂੰ ਵੀ ਪੁੱਛ ਲਈਏ ਬਸ ਪਗੋੜਾ 10 ਸਾਲ ਦਾ ਗ੍ਰਿਫਤਾਰ ਖੇਰੇ ਦੇ ਉੱਤੇ ਬੜੀਆਂ ਮੁਸੀਬਤਾਂ ਖੇਰਾ ਫਲਾਨਾ ਉਹ ਯਾਰ ਜੋ ਮਰਜੀ ਤੁਸੀਂ ਕਰੀ ਚੱਲੋ ਗੱਲ ਤਾਂ ਲੋ ਦੇ ਨਾਲ ਚੱਲਣੀ ਆ ਨਾ ਔਰ ਮੈਂ ਤੁਹਾਨੂੰ ਫਿਰ ਦੁਬਾਰਾ ਕਹਿ ਦੇਣਾ ਕਿ ਕਨਸਟੇਬਲ ਜੋਗਾ ਸਿੰਘ 10 ਸਾਲ ਦਾ ਪਗੋੜਾ ਨਹੀਂਗਾ 28 ਸਪਟੈਂਬਰ 2023 ਤੋਂ ਗਿਣ ਲਓ ਕਿੰਨਾ ਟਾਈਮ ਬਣਦਾ 2 ਸਾਲ ਤੋਂ ਇਸ ਨੂੰ ਜੋਗਾ ਸਿੰਘ ਉਹਦੇ ਵਿੱਚ ਇੰਪਲੀਕੇਟ ਕੀਤਾ ਔਰ ਉਹ ਜਿਹੜਾ 에어ਪੋਰਟ ਤੇ ਜਾਂਦਾ ਆਪਣੀ ਵਾਈਫ ਨਾਲ व्हीलचेयर ਤੇ ਆਸਟ੍ਰੇਲੀਆ ਆਪਣੇ ਬੱਚਾ ਕੋ ਜਾ ਰਹਾ ਸੀ ਉੱਥੇ ਉਹਨੂੰ ਅਗਰ ਉਹ ਬਹੁਤ ਹੁਸ਼ਿਆਰ ਬੰਦਾ ਹੁੰਦਾ ਤੇ ਉਹਨੂੰ ਪਤਾ ਹੋਣਾ ਚਾਹੀਦਾ ਸੀ ਉਹਨੂੰ ਪਤਾ ਸੀਗਾ ਕਿ एलओसी ਖੁੱਲੀ ਹੋਈ ਐਰਪੋਰਟ ਤੇ ਤੇ ਮੈਂ ਕਾਹਦੇ ਲਈ ਜਾਣਾ ਇਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਡਾ ਇੱਕ ਵੱਡਾ ਤਸਕਰ ਉਹ ਆ ਤੇ ਕਿੱਡੇ ਇੱਕ ਵੱਡੇ ਤਸਕਰ ਦੇ ਨਾਲ ਜੋੜ ਰਿਆ ਔਰ ਮੈਂ ਫਿਰ ਕਹਿੰਦਾ ਮੈਨੂੰ ਅਕਾਲਪੁਰ ਵਾਹਿਗੁਰੂ ਦੇ ਉੱਤੇ ਪੂਰਨ ਵਿਸ਼ਵਾਸ ਹੈ ਮੈਂ ਇਸ ਕੇਸ ਤੋਂ ਬਿਲਕੁਲ ਬਾਇ ਇੱਜ਼ਤ ਬਰੀ ਹੋ ਕਹਾਂਗਾ ਕਿਉਂਕਿ ਸਰਾਸਰ ਝੂਠਾ ਸਵਾਈ ਕਾਲ ਸੁਣਨ ਤੋਂ ਸਵਾਈ ਕਾਲ ਸੁਣਨ ਤੋਂ ਮੇਰੇ ਖਿਲਾਫ ਇਹਨਾਂ ਤੋਂ ਕੋਈ ਕੁਝ ਨਹੀਂਗਾ ਔਰ ਜਿਹੜਾ ਮੈਨੂੰ 2023 ਚ ਅਰੈਸਟ ਕੀਤਾ ਗਿਆ ਭਗਵੰਤਪານ ਦੀ ਸਰਕਾਰ ਵੱਲੋਂ ਜਿਹੜੀ ਮੇਰੇ ਤੇ ਰਿਕਵਰੀ ਪਾਈ ਗਈ ਆ ਉਹ ਇੱਕ ਇਸ ਤਰ੍ਹਾਂ ਦੇ ਵਿਅਕਤੀ ਨੂੰ ਜੇਲੋਂ ਕੱਢਿਆ ਗਿਆ ਜਿਹੜਾ 10 ਸਾਲ ਦੀ ਸਜ਼ਾ ਭੁਗਤ ਰਿਹਾ ਸੀ ਜਿਹਦੇ ਤੇ ਸ਼ਾਇਦ 10 12 ਐਨਡੀਪੀਐਸ ਦੇ ਤੇ ਇੱਕ ਸਾਈਜ਼ ਦੇ ਚੋਰੀ ਦੇ ਸ਼ਰਾਬ ਚੋਰੀ ਦੇ ਮੁਕਦਮੇ ਚੱਲ ਰਹੇ ਸੀਗੇ ਉਹਨੂੰ ਜੇਲੋਂ ਕੱਢਿਆ ਹਾਰਡਨ ਕ੍ਰਿਮੀਨਲ ਨੂੰ ਪੁਲਿਸ ਨੇ ਆਪਣੀ ਕਸਟਡੀ ਚ ਉਹਨੂੰ ਲਿਆ ਕੇ ਤੇ ਕਿਹਾ ਕਿ ਖੇਰੇ ਦੇ ਖਿਲਾਫ ਬਿਆਨ ਦੇ ਕੇ ਇਹਨੇ ਖੇਰੇ ਨੇ ਇੱਕ ਸੋਨੇ ਦਾ ਬਿਸਕਟ 2015 ਚ ਮੈਨੂੰ ਦਿੱਤਾ 9 ਸਾਲ ਪਹਿਲਾਂ ਇੱਕ ਖੈਰੇ ਨੇ ਬਿਸਕਟ ਜੱਜ ਸਾਹਿਬ ਜਿਨ੍ਹਾਂ ਨੇ ਮੈਨੂੰ ਵੇਲ ਦਿੱਤੀ ਹਾਈ ਕੋਰਟ ਤੋਂ ਉਹ ਕਹਿੰਦੇ ਇੱਕ ਪਾਸੇ ਤੁਸੀਂ ਕਹਿੰਦੇ ਕਿ ਖੈਰਾ ਡਰਗ ਮਾਫੀਆ ਤੇ ਡਰਗ ਦਾ ਕੰਮ ਕਰਦਾ ਹੈ ਇੱਕ ਪਾਸੇ ਖੈਰਾ ਇਸ ਵਿਅਕਤੀ ਨੂੰ ਆਪਣੇ ਕੋਲੋਂ ਸੋਨੇ ਦਾ ਬਿਸਕਟ ਕਿਉਂ ਦੇਵੋਗਾ ਤਾਂ ਫਿਰ ਸੋਨੇ ਦਾ ਬਿਸਕਟ ਉਹਨੂੰ ਲੈਣਾ ਚਾਹੀਦਾ ਕਿਉਂਕਿ ਅਗੇ ਡਰਗ ਪੈਸੇ ਡਰਗ ਤੋਂ ਪੈਸੇ ਕਮਾਉਂਦਾ ਵਾ ਔਰ ਉਹ ਸੋਨੇ ਦੇ ਬਿਸਕਟ ਦੀ ਰਿਕਵਰੀ ਦੀ ਵੀਡੀਓ ਮੇਰੇ ਕੋਲ ਆ ਹਾਸੋ ਹੀ ਨਹੀਂ ਹੈ 9 ਸਾਲ ਸੋਨੇ ਦਾ ਬਿਸਕਟ ਥੱਲੇ ਰੱਖਿਆ ਜ਼ਮੀਨ ਦੇ ਵਿੱਚ ਬ੍ਰਾਂਡ ਨੂੰ ਨਿਕਲਿਆ ਲਿਸਟਕ ਦਾ ਕਿਉਂਕਿ ਆਪ ਹੀ ਇਹਨਾਂ ਨੇ ਦਿੱਤਾ ਹੋਣਾ ਇੱਕ ਦਿਨ ਪਹਿਲਾਂ ਤੇ ਉੱਥੇ ਰੱਖਤਾ ਤੇ ਨੋਹਾਂ ਦੇ ਨਾਲ ਜ਼ਮੀਨ ਨੂੰ ਨੋਹਾਂ ਨਾਲ ਹੀ ਸੋਨੇ ਦਾ ਬਿਸਕਟ ਘਰੋਂ ਉਹਦੇ ਕੱਢ ਕੇ ਤੇ ਮੇਰੇ ਤੇ ਰਿਕਵਰੀ ਪਾਤੀ ਇਸ ਕਰਕੇ ਮੈਨੂੰ ਉਸ ਪਰਮਾਤਮਾ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਵਾ ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਸ ਜਿਹੜਾ ਮਿਲਿਸ਼ੀਅਸਲੀ ਫਾਲਸ ਪ੍ਰੋਪਾਗੈਂਡਾ ਕੈਰੈਕਟਰ ਅਸੈਸਿਨੇਸ਼ਨ ਸਟੇਟਸ ਸਪਾਂਸਰਡ ਮੀਡੀਆ ਬਿਕਾਊ ਮੀਡੀਆ ਦੇ ਨਾਲ ਰਲ ਕੇ ਆਹ ਮੰਤਰੀ ਸੰਤਰੀ ਬੰਦੂਆ ਮਜ਼ਦੂਰ ਬੋਕਰ ਪਾਰਟੀ ਦੇ ਕਰਦੇ ਨੇ ਮੇਰੀ ਸੇਤ ਤੇ ਕੋਈ ਅਸਰ ਨਹੀਂਗਾ ਪਰ ਜਿਹੜਾ ਕਨਸਟੇਬਲ ਜੋਗਾ ਸਿੰਘ ਦੀ ਅਰੈਸਟ ਨੂੰ ਲੈ ਕੇ ਕਿ 10 ਸਾਲ ਦਾ ਪਗੋੜਾ ਸੀ ਉਹ ਸਾਰਾ ਸਨ ਗਲਤ ਤੱਥ ਨੇ ਇਸ ਨੂੰ ਮੈਂ ਸਿਰੇ ਤੋਂ ਕਰਦਾ ਔਰ ਇਹਨਾਂ ਨੂੰ ਕਹੋ ਇੰਤਜ਼ਾਰ ਕਰੋ ਔਰ ਇਹ ਸਾਬਤ ਕਰੋ ਤੁਸੀਂ ਕਿ ਮੇਰੀ ਟ੍ਰਾਇਲ ਐਨਡੀਪੀਐਸ ਦੀ ਫਾਜ਼ਿਲਗਾ ਵਿੱਚ ਚੱਲ ਰਹੀ ਕਿ ਨਹੀਂ ਚੱਲਦੀ ਕੀ ਸੁਪਰੀਮ ਕੋਰਟ ਨੇ ਮੇਰੇ ਹੱਕ ਵਿੱਚ ਫੈਸਲਾ ਦਿੱਤਾ ਕਿ ਨਹੀਂ ਦਿੱਤਾ ਇਹ ਗੱਲਾਂ ਵੀ ਨਾਲ ਮੀਡੀਆ ਨੂੰ ਕਹੂੰਗਾ ਕਿ ਘੱਟੋ ਘੱਟ ਦੂਸਰੇ ਬੰਦੇ ਦਾ ਪੱਖ ਵੀ ਜ਼ਰੂਰ ਦਿਖਾਓ ਬਸ ਇਹੀ ਤੁਹਾਡੇ ਨਾਲ ਅਜਮਾ ਵਿਚਾਰ ਕਰਦੇ ਮੈਨੂੰ ਪੂਰਨ ਪਤਾ ਮੈਂ ਦੇਖਿਆ ਸੀ ਜਿੱਥੇ ਭੌਂਕਦੇ ਨੇ ਇਹਦੇ ਥੱਲੇ ਗਾਲਾਂ ਵੀ ਰੁਕੀ ਇਹਨਾਂ ਨੂੰ ਕੱਢ ਰਹੇ ਨੇ ਤਾਂ ਮੈਂ ਇਹ ਮੈਨੂੰ ਪੂਰਨ ਆਸ ਹੈ ਕਿ ਦੁਨੀਆ ਭਰ ਚ ਬੈਠੇ ਲੋਕਾਂ ਨੂੰ ਪਤਾ ਵਾ ਕਿਉਂਕਿ ਮੇਰੇ ਮੈਂ ਖਿਲਾਫ ਸਰਕਾਰ ਦੇ ਬੋਲਦਾ ਮੈਂ ਤਾਂ ਹੁਣ ਆ ਤਾਜ਼ਾ ਇਹਨੂੰ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ 144 ਟਾਇota ਹਾਈਲੈਕਸ ਗੱਡੀਆਂ ਦਾ ਮਸਲਾ ਚੁੱਕਿਆ ਅਜੇ ਇਹਦੇ ਚ 15 ਤੋਂ 20 ਕਰੋੜ ਰੁਪਏ ਰਿਸ਼ਵਤ ਕਮਿਸ਼ਨ ਆਇਆ ਗਵਰਨਮੈਂਟ ਨੂੰ ਵਾਪਸ ਉਹਦੇ ਤੇ ਤਾਂ ਕੋਈ ਆ ਬੰਦੂਆ ਮਜ਼ਦੂਰ ਮੈਂ ਕਟਾਰੂ ਚੱਕ ਦਾ ਮਸਲਾ ਚਿਰਕਿਆ ਜਿਹਦੇ ਕੋ ਡਾਕੂਮੈਂਟਡ ਵੀਡੀਓ ਸਮੇਤ ਗਵਰਨਰ ਪੰਜਾਬ ਨੇ ਪੰਜਾਬ ਸਰਕਾਰ ਨੂੰ ਲਿਖਿਆ ਕਿ ਕਾਰਵਾਈ ਕਰੋ ਉਹਦੇ ਤੇ ਤਾਂ ਕੋਈ ਬੋਲਿਆ ਨਹੀਂਗਾ ਸਰਬਜੀਤ ਕੌਰ ਮਾਨੂੰਕੇ ਨੇ ਐਨਆਰਏ ਦੀ ਕੋਠੀ ਕਬਜ਼ਾ ਕਰ ਲਈ ਉਹਦੇ ਤੇ ਕੋਈ ਬੋਲਿਆ ਨਹੀਂ ਆ ਜਿਹੜਾ ਪੰਨੂ ਬੋਲ ਰਿਹਾ ਸੀਗਾ ਇਹਦਾ ਪੂਰਾ ਤੱਥ ਮੇਰੇ ਕੋਲ ਨੇ ਜਿੰਨੀਆਂ ਸਕੋਰਪੀਓ ਪੁਲਿਸ ਨੇ ਗੱਡੀਆਂ ਖਰੀਦੀਆਂ ਨੇ ਉਹ ਪੰਨੂ ਨੇ ਨਾਲ ਹੋ ਕੇ ਜਿਹੜਾ ਇੱਕ ਰਾਜ ਮੋਟਰਜ਼ ਜਿਹਦੀਆਂ ਬਹੁਤ ਸਾਰੀਆਂ ਡੀਲਰਸ਼ਿਪਸ ਨੇ ਪਟਿਆਲੇ ਦੇ ਇਰਦ-ਗਿਰਦ ਉਹਦੇ ਨਾਲ ਅੱਟੀ-ਸੱਟੀ ਕਰਕੇ ਸੇਮ ਜਿੱਦਾਂ ਟੋヨタ ਹਾਈਲੈਕਸ ਵਿੱਚ ਕਮਿਸ਼ਨ ਖਾਦਾ ਵਾਪਸ ਬਿੱਲ ਪੂਰੇ ਅਮਾਉਂਟ ਦਾ ਗਿਆ ਸਰਕਾਰ ਵੱਲੋਂ ਪੈਸੇ ਪੂਰੇ ਗਏ ਨੇ ਤੇ ਮੁੜ ਕੇ ਵਾਪਸ ਕਿੱਕਬੈਕ ਲਈ ਇਸ ਤਰ੍ਹਾਂ ਇਸ ਪੰਨੂ ਨੇ ਵੀ ਰਾਜ ਮੋਟਰਸ ਦੇ ਰਾਹੀਂ ਕਰਕੇ ਜਿਹੜਾ ਕਪਲਾ ਕੀਤਾ ਇਹ ਹੌਲੀ-ਹੌਲੀ ਸਮਾਂ ਆਉਣ ਦੇ ਉੱਤੇ ਉਹਨੂੰ ਜਾਗਰ ਵੀ ਕਰਾਂਗੇ ਔਰ ਪਰਮਾਤਮਾ ਕਹਿੰਦੇ ਸਾਡੀ ਸਰਕਾਰ ਬਣੇ ਇਹ ਸਾਰੇ ਮਸਲੇ ਜਿਹੜੇ ਕਰਪਸ਼ਨ ਦੇ ਇਹ ਸਾਰੇ ਇਹਨਾਂ ਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ ਪਰ ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਨਾ ਕਿ ਜਿਹੜਾ 10 ਸਾਲ ਪਗੋੜਾ 10 ਸਾਲ ਪਗੋੜਾ ਝੂਠ ਹੈ ਉਹ ਪਿਛਲੇ 2 ਸਾਲ ਤੋਂ ਉਸ ਨੂੰ ਨਾਮਜ਼ਦ ਕੀਤਾ ਹੈ ਹਰ ਇੱਕ ਨੂੰ ਆਪਣਾ ਰਾਈਟ ਅਦਾਲਤਾਂ ਜਾਣ ਦਾ ਖਟਕਾਉਣ ਦਾ ਔਰ ਮੈਨੂੰ ਪੂਰਾ ਨਾਸਾ ਕਿ ਉਹ ਪੁਲਿਸ ਕਸਟਡੀ ਵਿੱਚ ਅਗਰ ਉਹਨੂੰ ਕੋਈ ਬਿਲਕੁਲ ਪ੍ਰੈਸ਼ਰਾਈਜ਼ ਕਰਕੇ ਕੋਈ ਝੂਠੇ ਬਿਆਨ ਨਾ ਦਿਵਾਉਣ ਅਦਰਵਾਇਜ਼ ਉਹ ਇਸ ਤਰ੍ਹਾਂ ਦਾ ਬੰਦਾ ਨਾ ਹੁੰਦਾ ਸਿਰਫ ਕਾਲ ਰਿਕਾਰਡ ਨਾਲ ਕਨੈਕਸ਼ਨ ਸੀਗਾ ਔਰ ਆਲਟੀਮੇਟਲੀ ਉਹਦੀ ਜਿਹੜੀ ਡਿਊਕ ਪ੍ਰੋਸੈਸ ਵਿੱਚ bail ਹੋ ਜਾਵੇਗੀ ਸੋ ਪਲੀਜ਼ ਡੂ ਨਾਟ ਬਲੀਵ ਦਿਸ ਰਬਿਸ਼ ਯੂ نو ਕੈਰੈਕਟਰ ਅਸੈਸਿਨੇਸ਼ਨ A ਪ੍ਰੋਪਗੈਂਡਾ A ਮਸ਼ੀਨ ਆਫ ਪ੍ਰੋਪਗੈਂਡਾ ਬੀਇੰਗ ਲਾਂਚਡ ਬਾਈ ਦੀ ਆਮ ਆਦਮੀ ਪਾਰਟੀ ਅਗੇਨਸਟ ਮੀ ਟੂ ਯੂ نو ਡਿਫੇਮ ਮੀ ਉਹਦਾ ਉਹਨਾਂ ਸਾਰੀਆਂ ਗੱਲਾਂ ਤੇ ਤੁਹਾਨੂੰ ਭਰੋਸਾ ਨਹੀਂ ਕਰਨਾ ਤੁਹਾਡਾ ਅੱਜ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ